ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ ਪਿੰਡ ਗੰਭੀਰਪੁਰ ਤੇ ਮਜਾਰੀ ਦੀ ਖੱਡ ਦੇ ਵਿੱਚੋਂ ਪੰਜਾਬ ਪੁਲਿਸ ਵੱਲੋਂ ਵੱਡੀ ਮਾਤਰਾ 'ਚ ਦੇਸੀ ਲਾਹਣ ਦੇ ਡਰਮ ਫੜੇ ਗਏ ਤੇ ਉਹਨਾਂ ਨੂੰ ਐਕਸਾਈਜ਼ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਮੌਕੇ ਤੇ ਹੀ ਨਸ਼ਟ ਕੀਤਾ ਗਿਆ। ਦੱਸਣ ਯੋਗ ਹੈ ਕਿ ਲੰਬੇ ਸਮੇਂ ਤੋਂ ਇਹ ਇਲਾਕਾ ਦੇਸੀ ਸ਼ਰਾਬ ਦਾ ਕੰਮ ਕਰਨ ਵਾਲੇ ਲੋਕਾਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਤੇ ਸਮੇਂ-ਸਮੇਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਰੇਡ ਕਰਕੇ ਅਜਿਹਾ ਕੰਮ ਕਰਨ ਵਾਲੇ ਲੋਕਾਂ ਦੀ ਧਰ ਪਕੜ ਕੀਤੀ ਜਾਂਦੀ ਹੈ। ਅੱਜ ਵੀ ਇੱਕ ਖਾਸ ਆਪਰੇਸ਼ਨ ਦੇ ਤਹਿਤ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਦੀ ਪੁਲਿਸ ਅਤੇ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਨੇ ਪਿੰਡ ਗੰਭੀਰਪੁਰ ਤੇ ਮਜਾਰੀ ਦੀ ਖੱਡ ਵਿੱਚ ਰੇਡ ਕੀਤੀ ਤੇ ਮੌਕੇ ਤੋਂ ਪੰਜ ਡਰਮ ਦੇਸੀ ਲਾਹਣ ਦੇ ਬਰਾਮਦ ਕੀਤੇ ਤੇ ਜਿਨ੍ਹਾਂ ਨੂੰ ਮੌਕੇ ਤੇ ਹੀ ਨਸ਼ਟ ਕੀਤਾ ਗਿਆ। ਸ਼੍ਰੀ ਅਨੰਦਪੁਰ ਸਾਹਿਬ ਦੇ ਐਸਐਚਓ ਦਾਨਿਸ਼ਵੀਰ ਸਿੰਘ ਨੇ ਕਿਹਾ ਕਿ ਇਸ ਮਾਮਲੇ 'ਚ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਤੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਹੜੇ ਲੋਕ ਅਜਿਹੇ ਕੰਮ ਕਰ ਰਹੇ ਨੇ। ਉਨ੍ਹਾਂ ਕਿਹਾ ਕਿ ਜਲਦ ਅਜਿਹੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। PB prime update ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਇਹ ਜੀ ਸਾਨੂੰ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ ਸੀ ਜੀ ਕਿ ਜਿਹੜੀ ਗੰਭੀਰਪੁਰ ਤੇ ਮਜਾਰੀ ਵਾਲੀ ਖੱਡ ਆ, ਇੱਥੇ ਜਿਹੜੀ ਹੈਗੀ ਆ ਲਾਹਣ ਜਿਹੜੀ ਇੱਕ ਬੜੀ ਮਾਤਰਾ ਦੇ ਵਿੱਚ ਦੱਬੀ ਹੋਈ ਹੈ, ਜਿਹਦੇ ਵਿੱਚ ਇੱਥੋਂ ਦੀ ਪੁਲਿਸ ਪਾਰਟੀ ਵੱਲੋਂ ਜਿਹੜਾ ਹੈਗਾ ਐਕਸਾਈਜ਼ ਇੰਸਪੈਕਟਰ ਸਾਹਿਬ ਨਾਲ ਤਾਲਮੇਲ ਕੀਤਾ ਗਿਆ ਤੇ ਮੌਕੇ ਤੇ ਜਿਹੜਾ ਹੈਗਾ ਆ ਕਾਰਵਾਈ ਕਰਦੇ ਹੋਏ ਜਿਹੜਾ ਪੰਜ ਜਿਹੜੇ ਹੈਗੇ ਆ ਡਰਮ ਹੈਗੇ ਦੱਬੇ ਹੋਏ ਜਿਹੜੇ ਆ ਬਾਹਰ ਕੱਢੇ ਗਏ ਤੇ ਜਿਹੜਾ ਵੇਟ ਕਰਨ ਤੇ ਕਰੀਬ 1000 ਲੀਟਰ ਜਿਹੜੀ ਲਾਹਣ ਬਰਾਮਦ ਹੋਈ ਹੈ ਜੀ। ਉਹ ਤੋਂ ਬਾਅਦ ਐਕਸਾਈਜ਼ ਇੰਸਪੈਕਟਰ ਸਾਹਿਬ ਦੀ ਰਿਪੋਰਟ ਤੋਂ ਬਾਅਦ ਤੇ ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਹੈਗਾ ਇਹਨੂੰ ਉੱਥੇ ਹੀ ਮੌਕੇ ਤੇ ਜਿਹੜਾ ਹੈਗਾ ਨਸ਼ਟ ਕੀਤਾ ਗਿਆ ਜੀ। ਤੇ ਜਿਹੜੀ ਹੋਰ ਵੀ ਅਜੇ ਅਨਨੋਨ ਦੇ ਖਿਲਾਫ ਮੁਕੱਦਮਾ ਇਹ ਦਰਜ ਕੀਤਾ ਹੈ ਜੀ, ਫਾਈਂਡ ਆਊਟ ਕਰ ਰਹੇ ਵੀ ਕਿਹੜੇ ਬੰਦੇ ਸੀਗੇ ਜਿਨ੍ਹਾਂ ਨੇ ਲਾਹਣ ਹੈਗੀ ਹੈ ਦੱਬੀ ਹੋਈ ਸੀ।
ਇਹ ਆਪਰੇਸ਼ਨ ਪੰਜਾਬ ਪੁਲਿਸ ਦਾ ਸੀ ਜਾਂ ਹਿਮਾਚਲ ਪੁਲਿਸ ਨੇ ਵੀ?
ਪੰਜਾਬ ਪੁਲਿਸ ਦਾ ਤੇ ਪਲੱਸ ਐਕਸਾਈਜ਼ ਵਾਲੇ ਡਿਪਾਰਟਮੈਂਟ ਦਾ ਜੀ।
ਠੀਕ ਹੈ ਸਰ।